ਗੁਰਮੁਖ ਪਿਆਰਿਓ, ਕਲਯੁੱਗ ਨੇ ਵਿਸਾਖੀ ਤੇ ਸਬੂਤ ਦਿਖਾਏ। ਵਿਸਾਖੀ ਮੇਲੇ ਤੇ ਤਲਵੰਡੀ ਸਾਬੋ ਬਹੁਤ ਭਾਰੀ ਨੁਕਸਾਨ ਹੋ ਗਿਆ। ਬਿਜਲੀ ਵਾਲੀ ਤਾਰ ਡਿੱਗਣ ਨਾਲ ਪੰਜ ਬੰਦਿਆਂ ਦੀ ਮੌਤ ਹੋ ਗਈ, ਢਾਈ ਸੌ ਬੰਦਾ ਐਡਮਿਟ ਹੈ। ਵਾਹਿਗੁਰੂ ਜੀ ਵਿਛੜੀਆਂ ਰੂਹਾਂ ਨੂੰ ਚਰਨਾਂ 'ਚ ਨਿਵਾਸ ਬਖਸ਼ਣ। ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਸਮਝਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਆਖਰ ਸੱਚਾਈ ਕੀ ਹੈ ਇਸ ਵਿਸ਼ੇ ਦੀ? ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਜੋੜ ਮੇਲਾ ਆਪਾਂ ਨੇ ਸਾਰਿਆਂ ਨੇ ਵੇਖਿਆ ਤੇ ਸਾਧ ਸੰਗਤ ਵੱਖੋ ਵੱਖਰੀਆਂ ਥਾਵਾਂ ਤੇ ਵਿਸਾਖੀ ਦਾ ਜਿਹੜਾ ਤਿਉਹਾਰ ਹੈ, ਜਾਂ ਇੰਝ ਕਹਿ ਲਓ ਵੀ ਖਾਲਸਾ ਸਾਜਨਾ ਦਿਵਸ ਜਿਹੜਾ ਹੈ ਉਹ ਮਨਾਇਆ ਗਿਆ ਹੈ। ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਮੇਰੇ ਪਾਤਸ਼ਾਹ ਜੀ ਨੇ ਬੜੀ ਵੱਡੀ ਰਹਿਮਤ ਕਰਕੇ ਸਾਨੂੰ ਨਿਵਾਜਿਆ ਹੈ। ਗੁਰਮੁਖ ਪਿਆਰਿਓ, ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਜ਼ਰੂਰ ਸਮਝਣੀਆਂ ਪੈਣਗੀਆਂ। ਕੁਝ ਚੀਜ਼ਾਂ ਜਿਹੜੀਆਂ ਨੇ ਸਾਨੂੰ ਜ਼ਰੂਰ ਜਿਹੜੀਆਂ ਨੇ ਉਹ ਸਮਝਣੀਆਂ ਪੈਣਗੀਆਂ। ਮੇਰੇ ਸਤਿਗੁਰੂ ਜੀ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਰਹਿਮਤ ਕਰਨਗੇ। ਸਾਧ ਸੰਗਤ, ਜਦੋਂ ਅਸੀਂ ਕੁਝ ਚੀਜ਼ਾਂ ਨੂੰ ਵਿਚਾਰਾਂਗੇ ਤੇ ਮੇਰੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰ ਦਿੰਦੇ ਨੇ। ਦੇਖੋ, ਸਾਡੇ ਵਿੱਚੋਂ ਕੁਝ ਚੀਜ਼ਾਂ ਨੂੰ ਜਿਹੜਾ ਹੈ ਉਹ ਨਿਕਲਣਾ, ਜਾਂ ਫਿਰ ਇੰਝ ਕਹਿ ਲਓ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਮੇਰੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਿਹੜੀ ਹੈ ਉਦੋਂ ਵਰਤਦੀ ਹੈ ਜਦੋਂ ਅਸੀਂ ਉਹਦੇ ਨਾਲ ਜੁੜ ਜਾਂਦੇ ਹਾਂ। ਫਿਰ ਕਲਯੁੱਗ ਵੀ ਸਾਡਾ ਕੁਝ ਨਹੀਂ ਵਿਚਾਰ ਸਕਦਾ। ਤਲਵੰਡੀ ਸਾਬੋ ਜੋ ਕੁਝ ਕਿਹਾ ਜਾ ਰਿਹਾ ਹੈ ਸਾਧ ਸੰਗਤ, ਅਜਿਹਾ ਕੁਝ ਵੀ ਨਹੀਂ ਹੋਇਆ। ਭਾਵੇਂ ਬਹੁਤ ਕੁਝ ਜਿਹੜਾ ਹੈ ਉਹ ਸਾਨੂੰ ਪਰੋਸ ਕੇ ਦਿੱਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਵਿਸਾਖੀ ਤੇ ਜੋੜ ਮੇਲੇ ਨੇ ਜੋੜ ਮੇਲੇ ਦੌਰਾਨ ਇੱਕ ਅਜਿਹੀ ਘਟਨਾ ਵਾਪਰੀ ਹੈ ਜੀ, ਉੱਥੇ ਇਹ ਹੋ ਗਿਆ ਜੀ। ਸਾਧ ਸੰਗਤ, ਬੜਾ ਕੁਝ ਜਿਹੜਾ ਨਾ ਲਗਭਗ ਕਿਹਾ ਜਾ ਰਿਹਾ ਹੈ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਪਰ ਜੇ ਵੇਖਿਆ ਜਾਏ ਸਾਧ ਸੰਗਤ ਕਿ ਕਲਯੁੱਗ ਜਿਹੜਾ ਨਾ ਉਦੋਂ ਭਾਰੀ ਹੁੰਦਾ ਹੈ ਜਦੋਂ ਆਪਾਂ ਗੁਰੂ ਤੋਂ ਟੁੱਟ ਜਾਂਦੇ ਹਾਂ, ਆਪਾਂ ਸਤਿਗੁਰੂ ਤੋਂ ਟੁੱਟ ਜਾਂਦੇ ਹਾਂ, ਗੁਰੂ ਤੋਂ ਟੁੱਟ ਜਾਂਦੇ ਹਾਂ। ਸਾਧ ਸੰਗਤ, ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਨੇ ਉਹ ਉਦੋਂ ਸਾਹਮਣੇ ਆਉਂਦੀਆਂ ਨੇ ਜਦੋਂ ਆਪਾਂ ਗੁਰੂ ਤੋਂ ਟੁੱਟ ਕੇ ਕੋਈ ਕਾਰਜ ਕਰਦੇ ਹਾਂ। ਜਦੋਂ ਆਪਾਂ ਕਹਿੰਦੇ ਹਾਂ ਵੀ ਕਲਯੁੱਗ ਆ ਗਿਆ, ਕਲਯੁੱਗ ਆਇਆ ਤੇ ਕਲਯੁੱਗ ਕਦੋਂ ਵਾਪਰਦਾ? ਜਦੋਂ ਗੁਰੂ ਤੋਂ ਦੂਰ ਹੋ ਜਾਈਏ, ਸਤਿਗੁਰੂ ਤੋਂ ਦੂਰ ਹੋ ਜਾਈਏ। ਚਲੋ ਮੈਂ ਇੱਕ ਬੇਨਤੀ ਕਰਾਂ, ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ ਸਾਧ ਸੰਗਤ, ਜਿੱਥੇ ਕਰੰਟ ਜਿਹੜਾ ਹੈ ਤਲਵੰਡੀ ਸਾਬੋ ਤੰਬੂ ਦੇ ਵਿੱਚ ਇੱਕ ਕਰੰਟ ਆਇਆ। ਹਾਦਸੇ ਜਿਹੜੇ ਨੇ ਕੁਝ ਕੁ ਹੋਏ ਨੇ ਉੱਥੇ, ਜਿਹੜੀ ਕੁਝ ਲੋਕਾਂ ਨੂੰ ਜਿਹੜੇ ਝਟਕੇ ਲੱਗੇ ਨੇ, ਪਰ ਹਾਲੇ ਤੱਕ ਸ਼ਾਇਦ ਮੇਰੇ ਖਿਆਲ ਦੇ ਵਿੱਚ ਕਿਸੇ ਦੀ ਜਾਨ ਜਿਹੜੀ ਆ ਉਹ ਨਹੀਂ ਗਈ। ਸਤਿਗੁਰੂ ਨੇ ਕਿਰਪਾ ਕਰ ਦਿੱਤੀ। ਕਿ ਲਗਾਤਾਰ ਜਿਵੇਂ ਪੱਖਾ ਚੱਲਦਾ ਸੀ, ਕਹਿੰਦੇ ਪੈਪ ਦੇ ਵਿੱਚ ਕਰੰਟ ਆਇਆ, ਕਾਫੀ ਜ਼ਿਆਦਾ ਜਿਹੜਾ ਹੈ ਉਹ ਨੁਕਸਾਨ ਜਿਹਾ ਤਾਂ ਹੋਇਆ ਸੰਗਤ ਦਾ, ਜਿਹੜਾ ਕਾਫੀ ਜਿਹੜੇ ਉੱਥੇ ਲੋਕ ਨੇ ਉਹਨਾਂ ਨੂੰ ਤਕਰੀਬਨ ਤਕਰੀਬਨ ਜਿਹੜੇ ਝਟਕੇ ਮਹਿਸੂਸ ਹੋਏ ਨੇ। ਸੋ ਸਾਧ ਸੰਗਤ, ਪਰਮਾਤਮਾ ਨੇ ਆਪ ਹੀ ਕਿਰਪਾ ਕਰ ਦਿੱਤੀ। ਇਹ ਕਲਯੁੱਗ ਹੈ ਸਾਧ ਸੰਗਤ, ਜਦੋਂ ਆਪਾਂ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਕਰਦੇ, ਆਪਾਂ ਆਪਣੇ ਕੰਮ ਦੇ ਵਿੱਚ ਅਣਗਹਿਲੀ ਵਰਤਦੇ ਹਾਂ ਤੇ ਇਹੋ ਜਿਹੀਆਂ ਘਟਨਾਵਾਂ ਫਿਰ ਉਦੋਂ ਵਾਪਰਦੀਆਂ ਨੇ, ਇਹੋ ਜਿਹੀਆਂ ਚੀਜ਼ਾਂ ਫਿਰ ਉਦੋਂ ਵਾਪਰਦੀਆਂ ਨੇ। ਸਾਧ ਸੰਗਤ, ਤੇ ਪ੍ਰਬੰਧ ਜਿਹੜੇ ਸੀ ਉਹ ਭਾਵੇਂ ਆਪਣੇ ਵੱਲੋਂ ਵਧੀਆ ਕੀਤੇ ਗਏ, ਪਰ ਉਹਨਾਂ ਵਿੱਚ ਕੋਈ ਊਣਤਾ ਹੀ ਰਹਿ ਗਈ, ਜਿਸ ਕਰਕੇ ਅਜਿਹੀ ਘਟਨਾ ਵਾਪਰੀ ਹੈ। ਹੁਣ ਕਹਿ ਦਈਏ ਵੀ ਇਹ ਕਲਯੁੱਗ ਨੇ ਆਪਣਾ ਰੰਗ ਵਿਖਾਇਆ, ਭਾਵ ਕਿ ਜਿੱਥੇ ਆਪਾਂ ਗੁਰੂ ਤੋਂ ਟੁੱਟੇ ਹੋਵਾਂਗੇ, ਚੱਲ ਉੱਥੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਵਾਪਰਦੀਆਂ ਨੇ। ਪਰ ਸਾਧ ਸੰਗਤ, ਇਹ ਗੁਰੂ ਦੀ ਬੜੀ ਵੱਡੀ ਕਿਰਪਾ ਹੈ ਕਿ ਉਹ ਉੱਥੇ ਨੁਕਸਾਨ ਜਿਹੜਾ ਵੱਡਾ ਹੋ ਸਕਦਾ ਸੀ, ਪਰ ਸਤਿਗੁਰੂ ਨੇ ਹੋਣ ਨਹੀਂ ਦਿੱਤਾ। ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ, ਸਤਿਗੁਰੂ ਨੇ ਕਿਰਪਾ ਕਰ ਦਿੱਤੀ। ਸੋ ਸਾਧ ਸੰਗਤ, ਬਹੁਤ ਵੱਡੀ ਕਿਰਪਾ ਹੈ ਗੁਰੂ ਦੀ। ਗੁਰੂ ਤਾਂ ਜਦੋਂ ਕਿਰਪਾ ਕਰਦੇ ਸਾਧ ਸੰਗਤ, ਵੱਡੇ ਵੱਡੇ ਮੁਸੀਬਤਾਂ ਤੋਂ ਬਚਾ ਲੈਂਦਾ ਹੈ। ਪਾਤਸ਼ਾਹ ਕਹਿੰਦੇ, ਸੂਖ ਭਇਆ ਦੁਖ ਦੂਰ ਪਰਾਨਾ, ਸੰਤ ਰਸਨ ਹਰ ਨਾਮ ਵਖਾਨਾ। ਪਾਤਸ਼ਾਹ ਕਿਰਪਾ ਕਰਦੇ, ਸੁਖ ਭਇਆ, ਸੁੱਖਾਂ ਨੂੰ ਜਿਹੜਾ ਹੈ ਸਤਿਗੁਰੂ ਦੇਣ ਵਾਲੇ ਨੇ, ਦੁੱਖਾਂ ਨੂੰ ਦੂਰ ਕਰਨ ਵਾਲੇ ਨੇ। ਉਹ ਤੇ ਪਾਤਸ਼ਾਹ ਬੜੀ ਵੱਡੀ ਕਿਰਪਾ ਕਰਨ ਵਾਲਾ ਹੈ। ਕਰਨ ਹਾਰ ਖਿਨ ਭੀਤਰ ਕਰਿਆ, ਉਹ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਸਾਰੇ ਕਾਰਜ ਕਰ ਦਿੰਦਾ ਸਾਧ ਸੰਗਤ। ਉਹ ਪਾਤਸ਼ਾਹ ਐਡਾ ਮਹਾਨ ਹੈ, ਉਹ ਜਿਹੜਾ ਉਹਦੀ ਸ਼ਰਨ ਪੈ ਜੇ ਉਸ ਪਰਮਾਤਮਾ ਦੀ ਤੇ ਸਾਧ ਸੰਗਤ ਨੂੰ ਸਿਮਰਦਾ ਹੈ, ਪਰਮਾਤਮਾ ਉਸਦੇ ਮਨ ਦੀ ਆਸ ਨੂੰ ਪੂਰਾ ਕਰ ਦਿੰਦਾ ਹੈ। ਉਹ ਪਾਤਸ਼ਾਹ ਐਡੀ ਵੱਡੀ ਕਿਰਪਾ ਕਰਨ ਦੇ ਸਮਰੱਥ ਹੈ, ਐਡੀ ਵੱਡੀ ਰਹਿਮਤ ਕਰਨ ਦੇ ਸਮਰੱਥ ਹੈ। ਤੇ ਜਿਹੜਾ ਗੁਰੂ ਐਡੀ ਵੱਡੀ ਕਿਰਪਾ ਕਰਦੇ ਤੇ ਸਾਧ ਸੰਗਤ ਉਹਨੂੰ ਕਿਵੇਂ ਭੁਲਾਇਆ ਜਾ ਸਕਦਾ, ਇਹ ਗੱਲ ਯਾਦ ਰੱਖਿਓ। ਤਲਵੰਡੀ ਸਾਬੋ ਉਹ ਅਸਥਾਨ ਹੈ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕੋਲ ਗੁਰੂ ਕੇ ਮਹਿਲ ਆ ਕੇ ਪੁੱਛਦੇ ਨੇ, ਪਾਤਸ਼ਾਹ ਜੀ ਲਾਲ ਨਹੀਂ ਵਿਖਰੇ। ਸਤਿਗੁਰ ਕਹਿੰਦੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਮੇਰੇ ਪਾਤਸ਼ਾਹ ਕਹਿੰਦੇ, ਆਹ ਜਿਹੜੇ ਪੁੱਤਰ ਨੇ, ਆਹ ਖਾਲਸਾ ਪੰਥ ਹੈ, ਇਹ ਸਾਰਾ ਦਾ ਸਾਰਾ ਆਪਣਾ ਹੀ ਹੈ, ਇਹਨਾਂ ਦੇ ਸਿਰ ਉੱਤੋਂ ਦੀ ਚਾਰ ਵਾਰੇ ਤੇ ਮੇਰੇ ਪਾਤਸ਼ਾਹ ਨੇ ਆਪਣਾ ਸਾਨੂੰ ਐਡਾ ਵੱਡਾ ਮਾਣ ਦੇ ਕੇ ਨਿਵਾਜਿਆ। ਤੇ ਸਤਿਗੁਰੂ ਜੀ ਉੱਥੇ ਕਿਵੇਂ ਸਾਡੇ ਉੱਪਰ ਜਿਹੜੀ ਹੈ ਐਡੀ ਵੱਡੀ ਗਾਜ ਡਿੱਗ ਡਿੱਗਣ ਦੇ ਸਕਦੇ ਸੀ? ਸੋਚੋ ਕਿ ਸਾਡਾ ਨੁਕਸਾਨ ਹੋ ਸਕਦਾ ਸੀ? ਉਹ ਗੁਰੂ ਦੀ ਧਰਤੀ ਹੈ, ਕਿਤੇ ਵੀ ਜਿਹੜਾ ਹੈ ਆਪਾਂ ਜਾਈਏ, ਗੁਰੂ ਨੂੰ ਜਦੋਂ ਆਪਾਂ ਅੰਗ ਸੰਗ ਸਮਝਦੇ ਹਾਂ, ਸਾਡਾ ਕੋਈ ਵੀ ਨੁਕਸਾਨ ਨਹੀਂ ਹੋ ਸਕਦਾ ਸਾਧ ਸੰਗਤ।
ਕੋਈ ਵੀ ਨੁਕਸਾਨ ਨਹੀਂ ਹੋਇਆ। ਭਾਵੇਂ ਲੋਕਾਂ ਵੱਲੋਂ ਜਿਹੜੇ ਬਹੁਤ ਸਾਰੀਆਂ ਚੀਜ਼ਾਂ ਖਬਰਾਂ ਜਿਹੜੇ ਫੈਲਾਈਆਂ ਜਾ ਰਹੀਆਂ ਨੇ ਉੱਥੇ ਇੰਨੇ ਬੰਦਿਆਂ ਦੀ ਮੌਤ ਹੋ ਗਈ ਜੀ, ਐਂ ਹੋ ਗਿਆ, ਪਰ ਬਚਾਅ ਹੋ ਗਿਆ। ਸਾਧ ਸੰਗਤ, ਹਾਦਸਾ ਬਹੁਤ ਵੱਡਾ ਹੋ ਸਕਦਾ ਜੀ। ਇਸ ਕਰਕੇ ਵੀ ਜਦੋਂ ਆਪਾਂ ਕੰਮ ਕਰਦੇ ਹਾਂ, ਅਣਗਹਿਲੀ ਨਾ ਵਰਤੀਏ, ਕੰਮ ਨੂੰ ਆਪਣੀ ਇਮਾਨਦਾਰੀ ਨਾਲ ਇਹ ਸਮਝ ਕੇ ਵੀ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਨਾ ਹੋ ਜਾਏ, ਫਿਰ ਬੀਤਿਆ ਵੇਲਾ ਹੱਥ ਨਹੀਂ ਆਉਂਦਾ। ਸਾਧ ਸੰਗਤ, ਇਸ ਚੀਜ਼ ਨੂੰ ਸਮਝਣ ਦਾ ਯਤਨ ਕਰੀਏ ਵੀ ਕੱਲ੍ਹ ਨੂੰ ਉਹ ਸਮਾਂ ਹੱਥ ਨਹੀਂ ਆਉਂਦਾ। ਫਿਰ ਜੇ ਆਪਾਂ ਕਹੀਏ ਵੀ ਕੱਲ੍ਹ ਨੂੰ ਐਂ ਹੋ ਜੂ ਜੀ, ਇਹ ਹੋ ਜੂ, ਸਾਧ ਸੰਗਤ ਉਹ ਸਮਾਂ ਫਿਰ ਹੱਥ ਨਹੀਂ ਆਉਂਦਾ। ਇਸ ਕਰਕੇ ਜੋ ਵੀ ਕੰਮ ਕਰਨਾ ਹੈ ਆਪਾਂ ਆਪਣੀ ਇਮਾਨਦਾਰੀ ਨਾਲ ਬੜਾ ਸਮਝ ਕੇ ਸੋਧ ਕੇ ਉਸ ਕੰਮ ਨੂੰ ਕਰੀਏ ਤਾਂ ਜੋ ਕੱਲ੍ਹ ਨੂੰ ਕਿਸੇ ਦੀ ਜਾਨ ਤੇ ਨਾ ਬਣ ਆਵੇ। ਇਹੋ ਜਿਹੀਆਂ ਚੀਜ਼ਾਂ ਨਾ ਸਾਧ ਸੰਗਤ ਹੋਣ ਜਿਹਦੇ ਨਾਲ ਨੁਕਸਾਨ ਜਿਹੜਾ ਨਾ ਉਹ ਕਿਸੇ ਦੀ ਜਾਨ ਦਾ ਹੋ ਜਾਏ। ਚਲੋ ਸਤਿਗੁਰੂ ਨੇ ਕਿਰਪਾ ਕੀਤੀ, ਦਮਦਮਾ ਸਾਹਿਬ ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਸਾਰੀ ਹੀ ਸੰਗਤ ਜਿਹੜੀ ਹੈ ਬਹੁਤ ਸਤਿਕਾਰਯੋਗ ਹੈ, ਸਾਰੇ ਹੀ ਵਧਾਈ ਦੇ ਪਾਤਰ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਮਿਹਰਾਮਤ ਕੀਤੀ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਕਿਰਪਾ ਹੋਈ, ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਸਤਿਗੁਰੂ ਜੀ ਸਾਰਿਆਂ ਨੂੰ ਜਿਹੜਾ ਹੈ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ ਤੇ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖਣ ਤਾਂ ਜੋ ਕਿਸੇ ਦਾ ਕੋਈ ਵੀ ਜਿਹੜਾ ਹੈ ਐਸਾ ਨੁਕਸਾਨ ਨਾ ਹੋਵੇ। ਸਾਰੇ ਹੀ ਗੁਰੂ ਨਾਲ ਜੁੜੇ ਰਹਿਣ, ਸਤਿਗੁਰੂ ਉਹਨਾਂ ਨੂੰ ਨਾਮ ਬਾਣੀ ਦੀ ਦਾਤ ਬਖਸ਼ਿਸ਼ ਕਰਨ, ਸਤਿਗੁਰੂ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਜਿਹੜੇ ਨੇ ਵਰਤਾਈ ਰੱਖਣ। ਸੋ ਅਫਵਾਹਾਂ ਤੋਂ ਜ਼ਰੂਰ ਸਤਰਕ ਰਹੋ। ਸਾਧ ਸੰਗਤ, ਕੁਝ ਨਹੀਂ ਹੋਇਆ ਉੱਥੇ, ਜੋ ਕੁਝ ਸਤਿਗੁਰ ਨੇ ਹੋਣੋਂ ਰੋਕ ਲਿਆ ਉਹਦਾ ਸ਼ੁਕਰਾਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।